ਪ੍ਰਭ ਕਾ Simran ਸਭ ਤੇ ਉੱਚਾ।
ਮੇਰੇ ਵਾਹਿਗੁਰੂ ਦਾ ਇਹੋ ਜਿਹਾ ਭਜਨ ਹੈ, ਸਾਰਿਆਂ ਨਾਲੋਂ ਉੱਚਾ ਹੈ। Simran ਦੇ ਬਰਾਬਰ ਕੋਈ ਕਿਸੇ ਸਾਧਨ ਨਹੀਂ ਪੁੱਜ ਸਕਦੇ। ਉਹ ਸਭ ਤੇ ਉੱਚਾ, ਸਭ ਤੇ ਸੂਚਾ, ਜਾਂ ਕੇ ਹਿਰਦੇ ਵਸਿਆ ਭਗਵਾਨ। ਸਭਨਾਂ ਸਾਧਨਾਂ ਤੋਂ ਉੱਚਾ ਸਿਰੋਮਣੀ ਹੈ। Simran ਦੇ ਬਰਾਬਰ ਕੋਈ ਚੀਜ਼ ਨਹੀਂ ਹੈ।
ਪ੍ਰਭ ਕੈ Simran ਉਧਰੇ ਮੂਚਾ।
ਪ੍ਰਭੂ ਅਕਾਲ ਪੁਰਖ ਦਾ Simran ਕਰਨੇ ਕਰਕੇ ਮੂਚਾ ਨਾ ਬਹੁਤ ਉਧਰ ਗਏ। ਮੂਚਾ ਵਿਸਤਾਰ ਪੂਰਵਕ ਗਿਣੇ ਨਹੀਂ ਜਾਂਦੇ, ਇੰਨੇ ਉਧਰ ਗਏ ਹਨ। ਮੂਚਾ ਬਹੁਤ ਹੀ ਉਧਰ ਗਏ।
ਪ੍ਰਭ ਕੈ Simran ਤ੍ਰਿਸ਼ਨਾ ਬੁਝੈ।
ਜਿਹੜੀ ਤ੍ਰਿਸ਼ਨਾ ਸਾਧ ਸੰਗਤ ਜੀ ਸਵਰਗ ਦੇ ਪਦਾਰਥਾਂ ਨੂੰ ਪਾ ਕੇ, ਦੁਨੀਆ ਦੇ ਰਾਜ ਨੂੰ ਪਾ ਕੇ, ਬ੍ਰਹਮ ਲੋਕ ਦੇ ਸੁੱਖਾਂ ਨੂੰ ਪਾ ਕੇ ਵੀ ਮਿਟਦੀ ਨਹੀਂ, ਉਹ ਤ੍ਰਿਸ਼ਨਾ ਸਾਧ ਸੰਗਤ ਜੀ ਜਲ ਤੋਂ ਬਲ ਤੋਂ ਤੌਕਿਆ ਗੁਰ ਸੀਤਲ ਨਾਮ ਸੱਚੇ ਪਾਤਸ਼ਾਹ ਜਿਨ ਚੰਨਣ ਦੀ ਨਿਆਈ ਛਿੜਕਿਆ ਜਿਨ੍ਹਾਂ ਦੇ ਉੱਤੇ, ਇਉਂ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਲਾਟਾਂ ਤਿੰਨਾਂ ਲੋਕਾਂ ਦਾ ਰਾਜ ਪਾ ਕੇ ਤ੍ਰਿਪਤ ਨਹੀਂ ਹੋਣ ਦਿੰਦੀ। ਉਹ ਤ੍ਰਿਸ਼ਨਾ ਵਾਹਿਗੁਰੂ ਦੇ Simran ਕਰਕੇ ਮਿਟ ਜਾਂਦੀ ਹੈ।
ਪ੍ਰਭ ਕੈ Simran ਸਭ ਕਿਛ ਸੁਝੈ।
ਵਾਹਿਗੁਰੂ ਦੇ Simran ਕਰਨੇ ਕਰਕੇ ਸਭ ਕੁਝ ਗਿਆਤ ਹੋ ਜਾਂਦਾ, ਜੋ ਕੁਝ ਪਿੱਛੇ ਹੋਇਆ ਹੁਣ ਤੱਕ, ਜੋ ਅੱਗੇ ਨੂੰ ਹੋਣਾ ਹੈ ਤੇ ਜੋ ਹੁਣ ਵਰਤ ਰਿਹਾ ਵਰਤਮਾਨ ਸਮੇਂ 'ਚ ਸਭ ਕੁਝ ਦਿਸ ਆਉਂਦਾ। ਐਸੀ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਇਹ ਕੋਈ ਲੁਕਾਵਾਜੀ ਉਹ ਤੋਂ ਨਹੀਂ ਰਹਿੰਦੀ, ਭਾਵੇਂ ਉਹ ਗੁਰਮੁਖਤਾਈ ਨਾਲ ਹੈ, ਆਪਣੀ ਦੁਨੀਆ ਦੇ ਅੰਦਰ ਗੁਪਤ ਰੱਖਣ ਵਾਸਤੇ ਹੋਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ, ਪਰ ਦਿਸ ਉਹਨਾਂ ਨੂੰ ਸਭ ਕੁਝ ਆਉਂਦਾ। ਐਸੀ ਦ੍ਰਿਸ਼ਟੀ ਜਾਗ ਆਉਂਦੀ ਉਹਨਾਂ ਦੇ ਅੰਦਰ।
ਪ੍ਰਭ ਕੈ Simran ਨਾਹੀ ਜਮ ਤਰਾਸਾ।
ਵਾਹਿਗੁਰੂ ਦਾ Simran ਕਰਨੇ ਕਰਕੇ ਜਮਾਂ ਦਾ ਵੀ ਡਰ ਨਹੀਂ ਰਹਿੰਦਾ ਕਿਸੇ ਪ੍ਰਕਾਰ ਦਾ।
ਪ੍ਰਭ ਕੈ Simran ਪੂਰਨ ਆਸਾ।
ਪਰਮੇਸ਼ਰ ਦਾ Simran ਕਰਨੇ ਕਰਕੇ ਆਸ਼ਾ ਵੀ ਸਾਰੀਆਂ ਪੂਰੀਆਂ ਹੋ ਜਾਂਦੀਆਂ, ਜਿਹੜੀਆਂ ਆਸ਼ਾ ਲੈ ਕੇ ਕੋਈ Simran ਕਰਦਾ।
ਪ੍ਰਭ ਕੈ Simran ਮਨ ਕੀ ਮਲ ਜਾਏ।
ਪਰਮੇਸ਼ਰ ਦਾ Simran ਕਰਨੇ ਕਰਕੇ ਮਨ ਦੀ ਜਿਹੜੀ ਪਾਪਾਂ ਦੀ, ਅਵਿਦਿਆ ਦੀ ਸਾਰੀਆਂ ਮੈਲਾਂ ਚਲੀਆਂ ਜਾਂਦੀਆਂ ਹਨ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ। ਇਹ ਹਿਰਦੇ 'ਚ ਸਮਾ ਜਾਂਦਾ, ਵਸ ਜਾਂਦਾ, ਮਸਤੀ ਚਾੜ ਦਿੰਦਾ ਹੈ।
ਪ੍ਰਭ ਜੀ ਬਸਹਿ ਸਾਧ ਕੀ ਰਸਨਾ।
ਹੋਰ ਕੀ ਕਹੀਏ, ਜਿਹੜੇ Simran ਕਰਦੇ ਉਹਨਾਂ ਦਾ ਨਾਮ ਸਾਧ ਹੈ। ਪ੍ਰਭੂ ਅਕਾਲ ਪੁਰਖ ਜੀ ਉਹਨਾਂ ਸੰਤਾਂ ਦੀ ਰਸਨਾ ਤੇ ਬਸਣ ਲੱਗ ਜਾਂਦੇ ਹੈ। ਜੋ ਮੁਖੋਂ ਬੋਲਦੇ ਹੈ ਉਹ ਸੱਚੇ ਪਾਤਸ਼ਾਹ ਪੂਰਨ ਕਰ ਦਿੰਦੇ ਹਨ।
ਨਾਨਕ ਜਨ ਕਾ ਦਾਸਨ ਦਸਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਮਹਾਰਾਜ ਦੇ ਦਾਸਾਂ ਦੇ ਦਾਸ ਹੈ, ਉਹਨਾਂ ਦੇ ਦਾਸਾਂ ਦੇ ਦਾਸ ਦੱਸਣਾ ਸਦਾਉਣਾ ਕਰੀਏ। ਅਸੀਂ ਦਾਸਾਂ ਦੇ ਦਾਸ ਮਨ ਬਾਣੀ ਸਰੀਰ ਕਰਕੇ ਜਿਨ੍ਹਾਂ ਨੂੰ ਦੱਸਣਾ ਕੀਤਾ ਅੰਮ੍ਰਿਤ ਨਾਮ ਗੁਰਾਂ ਨੇ, ਉਹਨਾਂ ਦੇ ਦਾਸਾਂ ਦੇ ਦਾਸ ਸਦਾਉਣੇ ਹਾਂ।
ਪ੍ਰਭ ਕੋ ਸਿਮਰਹਿ ਸੇ ਧਨਵੰਤੇ।
ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ Simran ਕਰਦੇ ਹੈ, ਉਹ ਚਾਹੇ ਗਰੀਬ ਹੈ, ਬਸਤਾ ਟੁੱਟੀ ਝੁੰਪੜੀ, ਉਹ ਨਾਮ ਰੂਪੀ ਧਨ ਵਾਲੇ ਹਮ ਧਨਵੰਤ ਭਾਗਟ ਸੱਚ ਨਾਏ, ਹਰ ਗੁਣ ਗਾਵੈ ਸਹਿ ਸਮਾਏ ਸੁਭਾਏ। ਇਹ ਮਹਾਰਾਜ ਦੇ ਨਾਮ ਰੂਪੀ ਧਨ ਵਾਲੇ ਉਹ ਧਨੀ ਹਨ ਅਤੇ ਪਰਮੇਸ਼ਰ ਦਾ Simran ਕਰਨ ਵਾਲਿਆਂ ਦੇ ਤਾਈਂ ਧਨ ਵੀ ਧਨੇ ਕਿਆ ਗਰਵ ਦੀਜੇ, ਧਨ ਕੀ ਹੰਕਾਰ ਕਰਨਾ, ਉਹਨੇ ਚਰਨਾਂ ਦੀ ਧੂੜ ਹੈ ਪਦਾਰਥ ਵੀ।
ਪ੍ਰਭ ਕਉ ਸਿਮਰਹਿ ਸੇ ਪਤਵੰਤੇ।
ਜੋ ਵਾਹਿਗੁਰੂ ਦਾ Simran ਕਰਦੇ, ਇੱਜ਼ਤ ਵਾਲੇ ਅਬਰੋ ਵਾਲੇ ਉਹੀ ਸੰਸਾਰ ਵਿੱਚ ਹਨ।
ਪ੍ਰਭ ਕਉ ਸਿਮਰਹਿ ਸੇ ਜਨ ਪਰਵਾਨ।
ਜੋ ਵਾਹਿਗੁਰੂ ਦਾ Simran ਕਰਦੇ ਉਹ ਜਨ ਪ੍ਰਮਾਣ ਨੀਕ ਸਫਲੇ ਹੈ ਤਿੰਨਾਂ ਲੋਕਾਂ ਵਿੱਚ।
ਪ੍ਰਭ ਕਉ ਸਿਮਰਹਿ ਸੇ ਪੁਰਖ ਪ੍ਰਧਾਨ।
ਜਿਹੜੇ ਵਾਹਿਗੁਰੂ ਦਾ Simran ਕਰਦੇ ਸਤ ਸੰਤੋਖ ਆਦਿਕਾਂ ਦੇ ਸਹਿਤ ਹੋ ਕੇ ਪ੍ਰਮਾਣ ਨੀਕ ਹੈ ਅਤੇ ਵਾਹਿਗੁਰੂ ਦਾ ਜਿਹੜੇ Simran ਕਰਦੇ ਆ ਉਹ ਕਾਮ ਕ੍ਰੋਧ ਨੂੰ ਜਿੱਤ ਕੇ ਪੁਰਖ ਪ੍ਰਧਾਨ ਮੁਖੀ ਹਨ।
ਪ੍ਰਭ ਕਉ ਸਿਮਰਹਿ ਸੇ ਬੇਮੁਹਤਾਜੇ।
ਜੋ ਪ੍ਰਭੂ ਅਕਾਲ ਪੁਰਖ ਦਾ Simran ਕਰਦੇ ਉਹਨਾਂ ਨੂੰ ਕਿਸੇ ਦੀ ਮੁਹਤਾਜਗੀ ਨਹੀਂ ਰਹਿੰਦੀ, ਕਿਸੇ ਦੀ ਖੁਸ਼ਾਮਦ ਨਹੀਂ ਕਰਨੀ ਪੈਂਦੀ, ਬਿਨਾਂ ਖੁਸ਼ਾਮਦ ਹੋ ਕੇ ਸੁਤੰਤਰ ਹੋ ਜਾਂਦੇ ਹਨ ਜੀਵਨ ਉਹਨਾਂ ਦੇ।
ਪ੍ਰਭ ਕਉ ਸਿਮਰਹਿ ਸੇ ਸਰਬ ਕੇ ਰਾਜੇ।
ਜੋ ਮੇਰੇ ਪਾਤਸ਼ਾਹ ਵਾਹਿਗੁਰੂ ਦਾ Simran ਕਰਦੇ ਹੈ ਉਹ ਕੁੱਲ ਦੁਨੀਆ ਦੇ ਬਾਦਸ਼ਾਹ ਹਨਗੇ। ਉਹਨਾਂ ਦੇ ਅੱਗੇ ਬਾਦਸ਼ਾਹਾਂ ਨੇ ਕੀ ਕਰਨਾ ਹੈ? ਇੱਕ ਆਦਮ ਬਾਦਸ਼ਾਹ ਸੀ ਸਾਧ ਸੰਗਤ ਜੀ, ਉਹ ਆਪਦੇ ਪੁੱਤ ਨੂੰ ਰਾਜ ਦੇ ਕੇ ਬੰਦਗੀ ਕਰਨ ਲੱਗ ਗਿਆ, ਦਰਿਆ ਦੇ ਕਿਨਾਰੇ ਬੈਠਾ ਹੈ। ਇਹਦਾ ਪੁੱਤ ਦਰਸ਼ਨ ਕਰਨ ਆਇਆ, ਕਹਿੰਦਾ ਬਾਪੂ ਮੈਨੂੰ ਬੜੀ ਸ਼ਰਮ ਆਉਂਦੀ ਹੈ, ਤੂੰ ਜੋਗੀ ਬਣ ਕੇ ਇੱਥੇ ਬੈਠਾ ਹੈ, ਗੋਦੜੀ ਨੂੰ ਟਾਕੀਆਂ ਲਾਉਣਾ ਹੈ, ਤੇ ਮੈਂ ਰਾਜ ਦਾ ਮਾਲਕ ਬਣ ਕੇ ਕੀ ਮੈਨੂੰ ਲਾਭ ਹੈ? ਮੈਨੂੰ ਲੋਕ ਕਹਿੰਦੇ ਵੀ ਪਿਓ ਬਣਾ ਚ ਰੋਲਦਾ ਫਿਰਦਾ ਹੈ। ਇਹ ਕਹਿਣ ਲੱਗਾ ਪੁੱਤਰ ਮੇਰਾ ਬਹੁਤ ਹੁਕਮ ਚੱਲ ਰਿਹਾ ਹੈ। ਕਹਿਣ ਲੱਗਾ ਤੇਰਾ ਕੀ ਹੁਕਮ ਚੱਲਦਾ, ਮੈਂ ਫੌਜਾਂ ਨਾਲ ਸਭ ਕੁਝ ਕਰ ਸਕਦਾ ਹਾਂ। ਚੰਗਾ ਆਦਮ ਬਾਦਸ਼ਾਹ ਕਹਿੰਦਾ ਲੈ ਪੁੱਤਰਾ ਸੂਈ ਮੇਰੀ ਹੈ, ਇਹ ਦਰਿਆ ਚੋਂ ਕਢਾ ਦੇ, ਬੈਠੇ ਨੇ ਦਰਿਆ 'ਚ ਸੁੱਟ ਦਿੱਤੀ। ਜਿਸ ਵੇਲੇ ਸਿੱਟੀ ਫੌਜਾਂ ਤੋਂ ਚੁੱਭੀਆਂ ਮਰਵਾਈਆਂ, ਸੂਈ ਨਾ ਲੱਭੀ। ਕਹਿਣ ਲੱਗਾ ਉਹ ਇੰਨੀ ਗੱਲ ਦਾ ਹੀ ਮਾਣ ਕਰਨ, ਤੇਰੀ ਫੌਜ ਇੰਨੀ ਹੈ, ਤੂੰ ਮੇਰੀ ਸੂਈ ਨਹੀਂ ਕੱਢ ਸਕਿਆ। ਕਹਿੰਦਾ ਪੈਸੇ ਦੀਆਂ ਕਈ ਸੂਈਆਂ ਆ ਜਾਣਗੀਆਂ, ਤੂੰ ਕਿਉਂ ਖਿਆਲ ਕਰਦਾ, ਹੋਰ ਸੂਈ ਲਿਆ ਦਿੰਦਾ। ਕਹਿਣ ਲੱਗਾ ਨਹੀਂ, ਮੈਨੂੰ ਤਾਂ ਇਹੋ ਹੀ ਚਾਹੀਦੀ ਹੈ। ਫਿਰ ਉਸ ਵੇਲੇ ਇਹ ਹਾਰ ਗਿਆ। ਜਦੋਂ ਕਹਿਣ ਲੱਗਾ ਲੈ ਮੈਂ ਮੰਗਵਾਵਾਂ ਸੂਈ, ਮੇਰਾ ਰਾਜ ਹੈ ਜੈ ਵੇਖ ਲਾ। ਕਹਿਣ ਲੱਗਾ ਹੇ ਵਰੁਣ ਦੇਵਤਾ, ਮੇਰੀ ਸੂਈ ਡਿੱਗ ਪਈ ਹੈ ਦਰਿਆ 'ਚ ਫੜਾ। ਮੱਛੀ ਦੇ ਮੂੰਹ 'ਚ ਸੂਈ ਪੜੀ ਪਕੜੀ ਹੈ, ਤਾਹਾਂ ਨੂੰ ਪਾਣੀ ਤੋਂ ਕੱਢ ਦਿੱਤਾ ਮੂੰਹ। ਕਹਿੰਦੇ ਆ ਵੇਖ ਮੇਰਾ ਹੁਕਮ ਵਰੁਣ ਦੇਵਤਾ ਵੀ ਮੰਨਦਾ ਹੈ। ਇਸ ਪ੍ਰਕਾਰ ਵਾਹਿਗੁਰੂ ਦਾ Simran ਕਰਨ ਵਾਲੇ ਕੁੱਲ ਦੁਨੀਆ ਦੇ ਬਾਦਸ਼ਾਹ ਹੈ। ਜਲ ਥਾਵਾਂ ਦੇ ਵੀ, ਤਰੀ ਦੇ ਵੀ, ਖੁਸ਼ਕੀ ਦੇ ਵੀ, ਜੋ ਚਾਹਣ ਉਹ ਕਰ ਸਕਦੇ ਹਨ।
ਪ੍ਰਭ ਕਉ ਸਿਮਰਹਿ ਸੇ ਸੁਖ ਵਾਸੀ।
ਜਿਹੜੇ ਵਾਹਿਗੁਰੂ ਦਾ Simran ਕਰਦੇ ਪੂਰਨ ਸੁਖ ਵਿੱਚੋਂ ਬਸਣ ਵਾਲੇ ਹਨ।
ਪ੍ਰਭ ਕਉ ਸਿਮਰਹਿ ਸਦਾ ਅਵਨਾਸੀ।
ਜੋ ਪਰਮੇਸ਼ਰ ਦਾ Simran ਕਰਦੇ ਸਦਾ ਨਾਸ ਤੋਂ ਰਹਿਤ ਪਦਵੀ ਨੂੰ ਪ੍ਰਾਪਤ ਕੀਤਾ ਹੈ ਉਹਨਾਂ ਨੇ।
Simran ਤੇ ਲਾਗੇ ਜਿਨ ਆਪ ਦਇਆਲਾ।
Simran ਦਾ ਮਾਣ ਨਾ ਕੋਈ ਕਰ ਬੈਠੇ, ਮੈਂ Simran ਕਰਦਾ। ਮਹਾਰਾਜ ਕਹਿੰਦੇ Simran ਤਾਂ ਉਹ ਲੱਗੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪ ਦਿਆਲੂ ਹੋਇਆ ਹੈ।
ਨਾਨਕ ਜਨ ਕੀ ਮੰਗੈ ਰਵਾਲਾ।
ਉਹਨਾਂ ਜਣਾਂ ਦੀ ਜਿਹੜੇ Simran ਕਰਦੇ ਉਹਨਾਂ ਦੀ ਧੂੜ ਮੰਗੀਏ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿਣਕਾ ਮਾਤਰ ਸਰਦਾ ਹੋਵੇ।
ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ।
ਜਿਹੜੇ ਵਾਹਿਗੁਰੂ ਦਾ Simran ਕਰਦੇ ਪਰਉਪਕਾਰੀ ਹੋਈ ਹੈ। ਬਾਕੀਆਂ ਨੂੰ ਪਰਉਪਕਾਰ ਕੀ ਕਰਨਾ, ਜਦ ਇਵਜ ਮੰਗ ਲੈਣਾ ਕਿ ਮੈਨੂੰ ਇਹਦਾ ਇਹ ਫਲ ਮਿਲੇ, ਉਹ ਪਰਉਪਕਾਰੀ ਨਹੀਂ ਹੁੰਦੇ। ਸੋ ਪਰ ਦੁਸ਼ਮਣ ਦੇ ਉੱਤੇ ਵੀ ਉਪਕਾਰ ਕਰਨੀ, ਸਹਾਇਤਾ ਕਰਨੀ, ਉਹਦਾ ਵੀ ਭਲਾ ਕਰ ਦੇਣਾ।
ਪ੍ਰਭ ਕਉ ਸਿਮਰਹਿ ਤਿਨ ਸਦ ਬਲਿਹਾਰੀ।
ਜੋ ਪਰਮੇਸ਼ਰ ਦਾ Simran ਕਰਦੇ ਸੈਂਕੜੇ ਵਾਰੀ ਉਹਨੂੰ ਸਦਾ ਬਲਿਹਾਰ ਜਾਈਏ।
ਪ੍ਰਭ ਕਉ ਸਿਮਰਹਿ ਸੇ ਮੁਖ ਸੁਹਾਵੇ।
ਜਿਹੜੇ ਮਹਾਰਾਜ ਦਾ Simran ਕਰਦੇ ਤਾਂ ਮੁਖ ਬਹੁਤ ਸੋਭਨੀਕ ਹੈ, ਤਿੰਨਾਂ ਮੁਖ ਡਰਾਵਨੇ ਜਿਨ੍ਹਾਂ ਵਿਸਾਰਿਓ ਨਾ। ਇੱਥੇ ਦੁੱਖ ਘਨੇਰੇ ਅੱਗੇ ਠੌਰ ਨ ਥਾਂ, ਉਹ ਸੋਭਨੀਕ ਮੁਖ ਹੈ ਜੋ ਵਾਹਿਗੁਰੂ ਦਾ Simran ਕਰਦੇ ਹਨ।
ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੈ।
ਜੋ ਪਰਮੇਸ਼ਰ ਦਾ Simran ਕਰਦੇ ਉਹਨਾਂ ਦੀ ਸੁੱਖ ਵਿੱਚ ਅਵਸਥਾ ਗੁਜ਼ਰਦੀ ਹੈ ਸਾਰੀ।
ਪ੍ਰਭ ਕਉ ਸਿਮਰਹਿ ਤਿਨ ਆਤਮ ਜੀਤਾ।
ਜਿਹੜੇ ਪਰਮੇਸ਼ਰ ਦਾ Simran ਕਰਦੇ ਉਹਨਾਂ ਨੇ ਭਾਈ ਆਪਣੇ ਮਨ ਨੂੰ ਜਿੱਤਿਆ, ਮਨ ਤੇ ਫਤਿਹ ਭਈ ਮਨ ਜੀਤ।
ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ।
ਜੋ ਵਾਹਿਗੁਰੂ ਦਾ Simran ਕਰਦੇ ਉਹਨਾਂ ਦੀ ਮਰਿਆਦਾ ਨਿਰਮਲ ਉਜਲ ਹੈ ਸਾਰੇ ਸੰਸਾਰ ਵਿੱਚ।
ਪ੍ਰਭ ਕਉ ਸਿਮਰਹਿ ਤਿਨ ਅਨੰਦ ਘਨੇਰੇ।
ਜੋ ਪਰਮੇਸ਼ਰ ਦਾ Simran ਕਰਦੇ ਉਹਨਾਂ ਨੂੰ ਘਣੇ ਆਨੰਦ ਦੀ ਪ੍ਰਾਪਤੀ ਹੋਈ ਹੈ।
ਪ੍ਰਭ ਕਉ ਸਿਮਰਹਿ ਬਸਹਿ ਹਰ ਨੇਰੇ।
ਜੋ ਪਰਮੇਸ਼ਰ ਦਾ Simran ਕਰਦੇ ਉਹਨਾਂ ਦੇ ਹਰੀ ਹਰ ਵਕਤ ਨੇੜੇ ਵਸਦਾ ਹੈ, ਹਰ ਵਕਤ ਅੰਗ ਸੰਗ ਵਸਦਾ ਹੈ। ਉਹ ਹਰੀ ਦੇ ਨੇੜੇ ਨਿਕਟਵਰਤੀ ਹੋ ਕੇ ਵਸਦੇ ਹੈ। ਹਰ ਵਕਤ ਉਹਨਾਂ ਦੇ ਚਿੱਤ ਵਿੱਚ ਮਹਾਰਾਜ ਪ੍ਰਗਟ ਹੁੰਦਾ, ਦਿਲ ਮੈਂ ਸਾਈਂ ਪ੍ਰਗਟ ਹੈ, ਬੁਝੈ ਬਲੰਤੀ ਨਾਏ।
ਸੰਤ ਕਿਰਪਾ ਤੇ ਅਨਦਿਨ ਜਾਗ।
ਤੇ ਭਾਈ ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ ਉਹਨਾਂ ਦੀ ਕਿਰਪਾ ਕਰਕੇ Simran ਵਿੱਚ ਰਾਤ ਦਿਨੇ ਪਿਆਰਿਆ ਜਾਗ ਪਾਓ।
ਨਾਨਕ Simran ਪੂਰੈ ਭਾਗ।
ਤੇ ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਕੀਤੇ ਪੂਰਬਲੇ ਜਨਮਾਂ ਦੇ, ਉਹ Simran ਕਰਦੇ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ
ਪ੍ਰਭ ਕੈ Simran ਕਾਰਜ ਪੂਰੇ।
ਵਾਹਿਗੁਰੂ ਦਾ Simran ਕਰਨੇ ਕਰਕੇ ਸਾਰੇ ਕਾਰਜ ਪੂਰੇ ਹੁੰਦੇ ਆ। ਜਿਵੇਂ ਧੰਨੇ ਦੀਆਂ ਗਊਆਂ ਚਾਰੀਆਂ, ਨਾਮ ਦੇ ਛਪਰੇ ਬੰਨੇ, ਮੂਈਆਂ ਗਊਆਂ ਜਿਉਂਦੀਆਂ ਕੀਤੀਆਂ, ਕਬੀਰ ਦਾ ਜੱਗ ਸੰਪੂਰਨ ਕੀਤਾ। ਇਉਂ ਸਾਰੇ ਕਾਰਜ ਵਾਹਿਗੁਰੂ ਦੇ Simran ਕਰਕੇ ਪੂਰੇ ਹੁੰਦੇ ਹਨ।
ਪ੍ਰਭ ਕੈ Simran,
ਹੋਟੀ ਵਾਲੇ ਬਾਬੇ ਕਰਮ ਸਿੰਘ ਦਾ ਪਹਿਰਾ ਸੱਚੇ ਪਾਤਸ਼ਾਹ ਨੇ ਇਹਨਾਂ ਦਾ ਰੂਪ ਧਾਰ ਕੀਤਾ। ਉਦੋਂ ਤੋਂ ਛੱਡ ਕੇ ਨੌਕਰੀ, ਕਹਿੰਦੇ ਜਿਨ ਸਾਡਾ ਪਹਿਰਾ ਤਾਂ ਉਸੇ ਹੀ ਨੌਕਰੀ ਕਰਾਂਗੇ। ਇਸ ਪ੍ਰਕਾਰ ਕਾਰਜ ਪੂਰੇ ਹੁੰਦੇ ਨੇ ਪ੍ਰਭੂ ਦਾ Simran ਕਰਨੇ ਕਰਕੇ।
ਪ੍ਰਭ ਕੈ Simran ਕਬਹੁ ਨਾ ਝੂਰੇ।
ਵਾਹਿਗੁਰੂ ਦਾ Simran ਕਰਨੇ ਕਰਕੇ ਕਦੇ ਝੋਰੇ ਨਹੀਂ ਚੜ੍ਹਦੇ, ਝੁਰਦਾ ਨਹੀਂ ਮਨ ਕਿਸੇ ਪ੍ਰਕਾਰ, ਝੋਰਿਆਂ ਤੋਂ ਰਹਿਤ ਹੋ ਜਾਂਦਾ ਹੈ।
ਪ੍ਰਭ ਕੈ Simran ਹਰ ਗੁਣ ਬਾਣੀ।
ਵਾਹਿਗੁਰੂ ਦੇ Simran ਕਰਨੇ ਕਰਕੇ ਹਰੇਕ ਦੇ ਗੁਣਾਂ ਵਾਲੀ ਬਾਣੀ ਨਿਕਲਦੀ ਹੈ ਮੂੰਹੋਂ। ਜਦੋਂ ਉਹ ਬਾਣੀ ਬੋਲਦਾ ਹੈ, ਹਰੀ ਅਕਾਲ ਪੁਰਖ ਦੇ ਗੁਣਾਂ ਵਾਲੀ ਬਾਣੀ ਨਿਕਲਦੀ ਹੈ। ਹਰੀ ਦੇ ਗੁਣ ਗਿਆਨ ਵਾਲੀ ਬਾਣੀ ਉਹਨਾਂ ਦੇ ਮੂੰਹ ਚੋਂ ਨਿਕਲਦੀ ਹੈ ਜੋ ਮਹਾਰਾਜ Simran ਕਰਦੇ ਹਨ।
ਪ੍ਰਭ ਕੈ Simran ਸਹਿਜ ਸਮਾਨੀ।
ਪਰਮੇਸ਼ਰ ਦਾ Simran ਕਰਕੇ ਸੁਤੇ ਹੀ ਬਿਰਤੀ ਵਾਹਿਗੁਰੂ ਚ ਸਮਾ ਜਾਂਦੀ, ਮਿਲ ਜਾਂਦੀ ਹੈ।
ਪ੍ਰਭ ਕੈ Simran ਨਿਹਚਲ ਆਸਨ।
ਪਰਮੇਸ਼ਰ ਦਾ Simran ਕਰਨੇ ਕਰਕੇ ਅਚਲ ਆਸਣ ਹੋ ਜਾਂਦਾ, ਚਿੱਤ ਸਥਿਤ ਹੋ ਜਾਂਦਾ ਹੈ ਅਚਲ ਸਰੂਪ ਵਿੱਚ।
ਪ੍ਰਭ ਕੈ Simran ਕਮਲ ਬਿਗਾਸਨ।
ਸਤਿਗੁਰਾਂ ਦਾ ਵਾਹਿਗੁਰੂ ਦਾ Simran ਕਰਨੇ ਕਰਕੇ ਰਿਦਾ ਕੌਲ ਜਿਹੜਾ ਮੂਧਾ ਮਿਟਿਆ ਪਿਆ ਜੋਗੀ ਕਹਿੰਦੇ ਆ, ਉਹ ਖਿੜ ਜਾਂਦਾ ਹੈ। ਕਰੁਣਾ ਮੇਤੀ ਸੁੰਦਰ ਪੰਖੜੀਆਂ ਖਿੜੇ ਹੁੰਦੀਆਂ, ਉਹਦੇ ਚੋਂ ਪਰਮੇਸ਼ਰ ਦੀ ਪ੍ਰੀਤ ਰੂਪੀ ਖੁਸ਼ਬੂ ਮਹਿਕਣ ਲੱਗ ਜਾਂਦੀ ਹੈ।
ਪ੍ਰਭ ਕੈ Simran ਅਨਹਦ ਝੁਨਕਾਰ।
ਪਰਮੇਸ਼ਰ ਦਾ Simran ਕਰਨੇ ਕਰਕੇ ਜਿਹੜੇ ਅਨਹਦ ਸ਼ਬਦ ਕੰਨਾਂ ਚ ਉਂਗਲਾਂ ਦੇ ਦੇ ਕੇ ਕਹਿੰਦੇ ਸੁਣੀਏ ਪੈਰਾਂ ਭਾਰ ਬਹਿ ਬਹਿ ਕੇ, ਉਹ ਬਿਨਾਂ ਹੱਥ ਤੋਂ Simran ਕਰਨੇ ਕਰਕੇ ਰੋਮ ਰੋਮ ਵਿੱਚ ਝੁਣਕਾਰਾ ਨਾਮ ਦਾ ਸੁੰਦਰ ਝੁਣਕਾਰ ਰਸਦਾਇਕ Simran ਦਾ ਪੈਣ ਲੱਗ ਜਾਂਦਾ। ਬੇਪਰਵਾਹ ਹੋ ਕੇ ਉਹ ਪ੍ਰੇਮੀ ਸੁਣਦਾ, ਕਹਿੰਦਾ ਮੇਰੀ ਕਮਾਈ ਤਾਂ ਹੀ ਨਹੀਂ ਸੀ, ਇਹ ਮਹਾਰਾਜ ਮੇਰੇ ਤੇ ਬਖਸ਼ਿਸ਼ ਕਿਉਂ ਕਰ ਦਿੱਤੀ? ਐ ਹੈਰਾਨ ਹੋ ਜਾਂਦਾ। ਉਹ ਹੱਦ ਤੋਂ ਰਹਿਤ ਨਾਮ ਦੀ ਝੁਣਕਾਰ ਰੋਮ ਰੋਮ ਚੋਂ ਨਿਕਲਣ ਲੱਗ ਜਾਂਦੀ Simran ਕਰਨੇ ਕਰਕੇ।
ਸੁਖ ਪ੍ਰਭ Simran ਕਾ ਅੰਤ ਨਾ ਪਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਵਾਹਿਗੁਰੂ ਦੇ Simran ਦਾ ਸੁੱਖ ਹੈ ਉਹਦਾ ਅੰਤ ਔਰ ਆਰ ਪਾਰ ਪਾਇਆ ਨਹੀਂ ਜਾ ਸਕਦਾ ਲੋਕ ਪਰਲੋਕ ਕਰਕੇ।
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ।
Simran ਉਹ ਕਰਦੇ ਆ ਜਿਨ੍ਹਾਂ ਤੇ ਮੇਰੇ ਵਾਹਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੈ, ਮਿਹਰਬਾਨੀ ਹੈ।
ਨਾਨਕ ਤਿਨ ਜਨ ਸਰਨੀ ਪਿਆ।
ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ ਉਹਨਾਂ ਜਨਾਂ ਦੀ ਸ਼ਰਣੀ ਪਏ ਰਹੀਏ, ਪੈਣਾ ਕਰੀਏ।
ਹਰ Simran ਕਰ ਭਗਤ ਪ੍ਰਗਟਾਏ।
ਵੇਖੋ ਪਰਮੇਸ਼ਰ ਦਾ Simran ਕਰਕੇ ਹੀ ਸਾਰੇ ਭਗਤ ਪ੍ਰਗਟ ਕੀਤੇ ਨੇ ਦੁਨੀਆ 'ਚ। ਜੇ Simran ਨਾ ਕਰਦੇ ਕੌਣ ਜਾਣਦਾ ਸੀ ਇੰਨੇ ਹੋ ਚੁੱਕੇ ਆ ਦੁਨੀਆ 'ਚ। ਕਬੀਰ ਨੂੰ ਸਾਰੇ ਜਾਣਦੇ, ਉਹਦੇ ਰਾਜਿਆਂ ਦਾ ਨਹੀਂ ਪਤਾ ਕਿਹੜੇ ਹੋਏ ਆ। ਇਹ Simran ਦੀ ਵਡਿਆਈ ਹੈ। ਮਹਾਰਾਜ ਦੇ Simran ਹਰੀ ਦੇ ਭਗਤ ਪ੍ਰਗਟ ਕਰ ਦਿੱਤੇ, ਦਿਖਾਤੇ ਸੰਸਾਰ 'ਚ।
ਹਰ Simran ਲਗ ਵੇਦ ਉਪਾਏ।
ਬ੍ਰਹਮਾ ਜੀ ਦੇ ਅੰਦਰ ਕੋਈ ਸ਼ਕਤੀ ਨਹੀਂ ਸੀ ਜਦੋਂ ਪਹਿਲਾਂ ਕੌਲ ਦੀ ਨਾਲੀ ਚੋਂ ਨਿਕਲਿਆ ਹੈ। ਉਸ ਵੇਲੇ ਬ੍ਰਹਮਾ ਨੂੰ ਕਿਹਾ ਤਪ ਕਰ, ਤਪ ਕਰ। ਬ੍ਰਹਮਾ ਨੇ ਵਾਸਦੇਵ ਦਾ ਜਾਪ ਕੀਤਾ। ਇਹ ਹਰੀ ਦਾ Simran ਕਰਨੇ 'ਚ ਲੱਗ ਕੇ ਚਾਰੇ ਵੇਦ ਉਤਪੰਨ ਕੀਤੇ, ਉਹਦੇ ਅਨੁਸਾਰ ਮਰਜ਼ਾਦਾ ਸਾਰੇ ਲੋਕ ਤੋਰ ਦਿੱਤੇ।
ਹਰੀ ਦੇ Simran ਚ, ਉਸ ਹਰੀ ਦੇ Simran ਚ ਲੱਗੋ ਜਿਸ ਨੂੰ ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ, 10 ਅਵਤਾਰੀ ਰਾਮ ਰਾਜਾ ਆਇਆ। ਉਸ ਪਰਮੇਸ਼ਰ ਦੇ ਹਰ Simran ਦੇ ਵਿੱਚ ਲੱਗ ਕਰਕੇ ਸਾਧ ਸੰਗਤ ਜੀ ਵੇਦ ਗਿਆਨ ਉਪਾਇ ਉਤਪੰਨ ਹੋ ਜਾਂਦਾ। ਇਉਂ 21 ਵਾਰੀ ਅਰਥ ਪ੍ਰਿਆਵਾਂ ਵਾਲਿਆਂ ਨੇ ਕੀਤੇ ਹੈ। ਇਉਂ ਹਰੀ ਦੇ Simran ਚ ਲੱਗਣੇ ਵਾਲੇ ਵੇਦ ਕੌਣ ਹੈ? ਚੌਥੀ ਭੂਮਿਕਾ ਤੁਰੀਆ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ, ਪੈਦਾ ਹੁੰਦੀ ਹੈ।
ਹਰ Simran ਭਏ ਸਿੱਧ ਜਤੀ ਦਾਤੇ।
ਜੋ ਹਰੀ ਅਕਾਲ ਪੁਰਖ ਦਾ Simran ਕਰਦੇ ਆ ਉਹ ਸਿੱਧ ਮੁਕਤ ਹੋ ਗਏ, ਜਤੀ ਵੀ ਉਹ ਹੋ ਗਏ, ਸ਼ਕਤੀਆਂ ਦੇ ਮਾਲਕ ਵੀ ਹੋ ਗਏ, ਉਹ ਦਾਤਾਂ ਦੇਣ ਵਾਲੇ ਦਾਤੇ ਵੀ ਬਣ ਗਏ।
ਹਰ Simran ਨੀਚ ਚਹੁ ਕੁੰਟ ਜਾਤੇ।
ਪਰਮੇਸ਼ਰ ਦਾ Simran ਕਰਨੇ ਕਰਕੇ ਨੀਚ ਜਾਪਤ ਹਰ ਜਪਤੇ ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੇ ਕਿਸ ਨੂੰ ਉਤਰਿਆ ਜਿਸ ਘਰ ਜਾਏ। ਇਸ ਪ੍ਰਕਾਰ ਨੀਵੇਂ ਵੀ ਜਿਹੜੇ ਸੀ ਚੌਹਾਂ ਕੁੰਡਾਂ 'ਚ ਰਵਿਦਾਸ ਚਮਿਆਰ ਉਸਤਤ ਕਰੇ। ਹਰ ਕੀਰਤ ਨਿਮਖ ਇੱਕ ਗਾਏ, ਪਤਿਤ ਜਾਤ ਉੱਤਮ ਪਿਆ ਚਾਰ ਵਰਨ ਪਏ ਪਗ ਆਏ। ਚੌਹਾਂ ਕੁੰਟਾਂ 'ਚ ਉੱਤਰ ਦੱਖਣ ਪੂਰਬ ਪੱਛਮ ਜਾਣੇ ਗਏ। ਜਿਹੜੇ ਨੀਵੇਂ ਸਨ ਪਰਮੇਸ਼ਰ ਦਾ Simran ਕਰਕੇ ਉੱਚੇ ਹੋ ਗਏ, ਸਭਨਾਂ ਦੇ ਪੂਜਣੇ ਯੋਗ ਹੋ ਗਏ।
ਹਰ Simran ਧਾਰੀ ਸਭ ਧਰਨਾ।
ਪਰਮੇਸ਼ਰ ਦਾ Simran ਕਰੋ ਉਸਦਾ ਜਿਸ ਨੇ ਸਾਰੀ ਧਰਤੀ ਆ ਸ੍ਰਿਸ਼ਟੀ ਆਪਦੇ ਆਸਰੇ ਧਾਰੀ ਹੋਈ ਹੈ, ਉਹਦਾ ਹਰ ਵਕਤ Simran ਕਰੋ। ਹਰੀ ਦਾ Simran ਕਰਕੇ ਹੀ ਸ਼ੇਸ਼ ਨਾਗ ਨੇ ਆਪਣੇ ਫਣਾਂ ਦੇ ਉੱਤੇ ਸਾਰੀ ਧਰਤੀ ਨੂੰ ਫੁੱਲ ਵਾਂਗੂ ਹੌਲੀ ਚੱਕ ਕੇ ਸੋ ਲਿਵ ਲਾਗੀ ਮੇਦਨ ਭਰ ਸਹਿਤ ਧਰਤੀ ਦਾ ਭਾਰ ਫੁੱਲ ਵਾਂਗੂ ਸਮਝ ਲਿਆ, ਭਾਰ ਨਹੀਂ ਪ੍ਰਤੀਤ ਹੋਇਆ, ਸਾਰੀ ਧਰਤੀ ਨੂੰ ਧਾਰਨ ਕਰ ਲਿਆ। ਸ਼ੇਸ਼ ਨਾਗ ਨੂੰ ਕਹਿੰਦੇ ਆਪਦੇ ਸੀਸ ਦੇ ਉੱਤੇ ਹਰੀ ਦੇ Simran ਦੀ ਤਾਕਤ ਹੈ ਕਿ ਉਹਨੂੰ ਭਾਰ ਨਹੀਂ ਪ੍ਰਤੀਤ ਹੁੰਦਾ ਹੈ।
ਸਿਮਰ ਸਿਮਰ ਹਰ ਕਾਰਨ ਕਰਨਾ।
ਉਸ ਹਰੀ ਦਾ Simran ਸਿਮਰ ਕੇ ਹਰ ਇੱਕ ਕੰਮ ਨੂੰ ਜੋ ਕਰਨਾ ਹੈ ਨਾ, ਮਹਾਰਾਜ ਦਾ Simran ਕਰਕੇ ਕਰਿਆ ਕਰ, ਫੇਰ ਕੋਈ ਵਿਘਨ ਨਹੀਂ ਪਵੇਗਾ। ਸਿਮਰਨੇ ਯੋਗ ਪਰਮੇਸ਼ਰ ਦਾ Simran ਕਰ। ਕੈਸਾ ਹਰੀ ਜੋ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਜਿੰਨੇ ਕਾਰਨ ਮੰਨੇ ਹੈ, ਕਿਸੇ ਨੇ ਤੱਤ ਮੰਨੇ ਹੈ, ਕਿਸੇ ਨੇ ਕਾਲ ਮੰਨੇ ਹੈ, ਕਿਸੇ ਨੇ ਕਰਮ ਮੰਨੇ ਹੈ, ਸਾਰਿਆਂ ਕਾਰਨਾਂ ਨੂੰ ਕਰਨ ਵਾਲਾ ਉਹ ਪਰਮੇਸ਼ਰ ਹੈ। ਉਸ ਹਰੀ ਦਾ Simran ਕਰੋ, ਸਿਮਰਨੇ ਯੋਗ ਦਾ।
ਹਰ Simran ਕੀਓ ਸਗਲ ਆਕਾਰਾ।
ਇਹ ਜਿੰਨਾ ਸਾਰਾ ਆਕਾਰ ਬਣਾਇਆ ਮਹਾਰਾਜ ਨੂੰ Simran ਕਰਨ ਵਾਸਤੇ ਬਣਾਇਆ ਹੈ। ਮਹਾਰਾਜ ਸਾਹਿਬ ਨੇ ਕਿਹਾ ਨਦੀਆਂ ਹੋਵੇ ਤੇ ਜੇ ਸਾਰੇ ਭਜਨ ਕਰਨ ਲੱਗ ਜਾਣ, ਨਦੀਆਂ ਹੀ ਸਾਰੀਆਂ ਗਊਆਂ ਬਣ ਜਾਣ। ਸੁੰਮ ਹੋਵੇ ਦੁੱਧ ਘੀ ਹੋ, ਸਾਰੇ ਸੋਮੇ ਦੁੱਧ ਘਿਓ ਦੇ ਬਣ ਜਾਣ ਜੇ ਪਰਮੇਸ਼ਰ ਦਾ ਸਾਰੇ ਭਜਨ ਕਰਨ। ਸਗਲੀ ਧਰਤੀ ਸਾਰੀ ਧਰਤੀ ਖੰਡ ਬਣ ਜਾਵੇ, ਇੰਨੀ ਤਾਕਤ ਹੋ ਜਾਵੇ ਜੇ ਸਾਰੇ Simran ਕਰਨ ਲੱਗ ਜਾਣ। ਬਣਾਇਆ ਤਾਂ ਸਾਰਾ ਸੰਸਾਰ Simran ਕਰਨ ਵਾਸਤੇ ਹੀ ਹੈ। ਸਤਿਗੁਰੂ ਜੀ ਕਹਿੰਦੇ ਹਨ ਇਹ ਜਿੰਨਾ ਆਕਾਰ ਹੈ ਸਾਰਾ ਹਰੀ ਦੇ Simran ਕਰਨ ਵਾਲਿਆਂ ਵਾਸਤੇ ਕੀਤਾ ਹੈ। ਇਹ ਜਿੰਨੇ ਅਵਤਾਰ ਧਾਰੇ ਅਮਾਰਨ 24 ਅਵਤਾਰ ਵਿਸ਼ਨੂੰ ਧਾਰੇ ਹੈ ਅਤੇ ਹੋਰ ਜਿੰਨੇ ਰੂਪ ਧਾਰੇ ਜਦੋਂ ਜਦੋਂ ਉਹ ਸਭ Simran ਵਾਲੇ ਦੀ ਰੱਖਿਆ ਕਰਨ ਵਾਸਤੇ ਆਕਾਰ ਬਣਾਇਆ ਹੈ।
ਹਰ Simran ਮਹਿ
ਜਿਸ ਨੂੰ ਸਾਰਾ ਆਕਾਰ ਸੰਸਾਰ ਦਾ ਬਣਾਇਆ ਹੈ, ਉਸ ਹਰੀ ਦਾ Simran ਕਰੋ। ਬ੍ਰਹਮਾ ਨੇ ਹਰੀ ਦਾ Simran ਕਰਕੇ ਸਾਰੇ ਆਕਾਰ ਨੂੰ ਰਚਿਆ ਹੈ।
ਹਰ Simran ਮਹਿ ਆਪ ਨਿਰੰਕਾਰਾ।
ਅਤੇ ਹਰ Simran ਕੀਓ, ਹਰੀ ਦਾ Simran ਕਰਕੇ ਹੀ ਸਗਲੇ ਆਕਾਰ ਦੇ ਅੰਦਰ ਵਿਸ਼ਨੂੰ ਜੀ ਪਾਲਕ ਬਣੇ ਹੈ, ਬ੍ਰਹਮਾ ਜੀ ਰਚਨ ਵਾਲੇ ਬਣੇ, ਸ਼ਿਵ ਜੀ ਸੰਘਾਰਕ ਬਣਿਆ ਹੈ। ਉਸ ਹਰੀ ਦਾ Simran ਕਰਕੇ ਹੀ ਇਹ ਸਾਰਾ ਗਿਆਨ ਦਾ ਆਕਾਰ ਜਿੰਨਾ ਹੈ, ਸਾਧਨਾ ਦਾ ਜਿੰਨਾ ਆਕਾਰ ਹੈ, ਸਰਵਣ ਗਿਆਨ, ਮਨਨ ਗਿਆਨ, ਨਿਧਿਆਸਨ ਦਾ, ਇਹ ਸਭ ਹਰੀ ਦੇ Simran ਕਰਕੇ ਭਗਤਾਂ ਦੇ ਜੀਵਨ ਮੁਕਤੀ ਦਾ ਰੂਪ ਜਿਹੜਾ ਹਰੀ ਦਾ Simran ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੇ ਜਾਣਿਆ ਕਿ ਆਕਾਰ ਸਾਰਾ ਹਰੀ ਨੇ ਆਪ ਦਾ ਹੀ ਆਪ ਧਾਰਿਆ ਹੋਇਆ ਹੈ।
ਹਰ Simran ਮਹਿ ਆਪ ਨਿਰੰਕਾਰਾ।
ਜੋ ਹਰੀ ਦਾ Simran ਕਰਦੇ ਉਹਨਾਂ ਨੂੰ ਵਿੱਚ ਆਪ ਨਿਰੰਕਾਰ ਪ੍ਰਤੀਤ ਹੋਣ ਲੱਗ ਜਾਂਦਾ ਹੈ। ਨਿਰੰਕਾਰ ਉਹਨਾਂ ਅੰਦਰ ਪ੍ਰਗਟ ਹੋ ਜਾਂਦਾ ਹੈ। ਆਪ ਰਹਿੰਦਾ Simran ਕਰਨ ਵਾਲਿਆਂ ਦੇ ਅੰਦਰ ਨਿਰੰਕਾਰ ਜੋਤੀ ਸਰੂਪ।
ਕਰ ਕਿਰਪਾ ਜਿਸ ਆਪ ਬੁਝਾਇਆ।
ਸਾਧ ਸੰਗਤ ਜੀ, ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪ ਸਮਝਾ ਦਿੱਤਾ ਹੈ ਨਾ,
ਨਾਨਕ ਗੁਰਮੁਖ ਹਰ Simran ਤਿਨ ਪਾਇਆ।
ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਅਕਾਲ ਪੁਰਖ ਦੇ Simran ਨੂੰ ਪਾਉਣਾ ਕੀਤਾ ਹੈ। ਜਿਨ੍ਹਾਂ ਨੂੰ Simran ਪਾ ਲਿਆ ਉਹਨਾਂ ਨੂੰ ਪਰਮੇਸ਼ਰ ਨੂੰ ਪਾ ਲਿਆ ਹੈ। ਟਾਈਮ 5 ਮਿੰਟ ਉੱਤੇ ਹੋ ਗਿਆ ਹੈ, ਇੱਥੇ ਹੀ ਹੁਣ ਖਿਮਾ ਕਰੋਗੇ।
ਕਿਰਪਾ ਜਿਸ ਆਪ ਬੁਝਾਇਆ।
ਜਿਸੇ ਆਪ ਬੁਝਾਇਆ।